1 ਜੂਨ ਨੂੰ ਯੂਕਰੇਨ ਵਾਲਿਆਂ ਨੇ ਰਸ਼ੀਆ ਦੇ ਉੱਤੇ ਹਮਲਾ ਕੀਤਾ ਸੀਗਾ, ਸਪਾਈਡਰ ਵੈਬ ਦੇ ਨਾਲ ਹਮਲਾ ਕੀਤਾ ਸੀਗਾ। 117 ਇਹ ਡਰੋਨ ਵਰਤੇ ਗਏ ਸੀਗੇ, ਜਿਹਦੇ ਵਿੱਚ 40 ਜਿਹੜੇ ਜੈਟ ਸੀਗੇ, ਬੰਬਰ ਜੈਟ, ਬੰਬ ਸਿੱਟਣ ਵਾਲੇ ਜਹਾਜ਼ ਰਸ਼ੀਆ ਦੇ ਯੂਕਰੇਨ ਨੇ ਨਸ਼ਟ ਕਰ ਦਿੱਤੇ ਸੀਗੇ। ਮੈਂ ਉਦੋਂ ਵੀ ਕਿਹਾ ਸੀ ਕਿ ਇਹਨਾਂ ਨੇ ਜਿਹੜਾ ਪੁਤਿਨ ਦੀ ਪੂਛ ਦੇ ਉੱਤੇ ਪੈਰ ਰੱਖ ਦਿੱਤਾ, ਹੁਣ ਉਹਦਾ ਬਦਲਾ ਉਹ ਲਊਗਾ ਜ਼ਰੂਰ। ਸੋ ਹੋਇਆ ਹੀ ਇਸੇ ਤਰ੍ਹਾਂ। ਰਸ਼ੀਆ ਨੇ ਰਾਤ, ਮਤਲਬ ਕਿ ਆਹ 6 ਤੇ 7 ਵਾਲੀ ਰਾਤ, ਇਹ ਬਹੁਤ ਵੱਡਾ ਹਮਲਾ ਕਰ ਦਿੱਤਾ ਆ ਯੂਕਰੇਨ ਦੇ ਉੱਤੇ। 40 ਬੰਬਰ ਉਹਨਾਂ ਦੇ ਨਸ਼ਟ ਹੋਏ ਸੀਗੇ, ਉਹਦੇ ਮੁਕਾਬਲੇ ਉਹਨੇ 40 ਆਧੁਨਿਕ ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ ਹੈ ਯੂਕਰੇਨ ਦੇ ਉੱਤੇ ਤੇ ਲਗਭਗ 400 ਡਰੋਨ, 400 ਡਰੋਨ ਪਲੱਸ 40 ਮਿਜ਼ਾਈਲਾਂ ਆਧੁਨਿਕ, ਉਹਨਾਂ ਦੇ ਨਾਲ ਹਮਲਾ ਕੀਤਾ ਯੂਕਰੇਨ ਦੇ ਉੱਤੇ। ਦੱਸਿਆ ਜਾ ਰਿਹਾ 3 ਸਾਲ ਦੀ ਜਿਹੜੀ ਇਹ ਲੜਾਈ ਚੱਲ ਰਹੀ ਆ, ਉਹਦੇ ਵਿੱਚ ਇਹ ਸਭ ਤੋਂ ਵੱਡਾ ਹਮਲਾ ਆ ਰਸ਼ੀਆ ਦਾ। ਜਿਸ ਤਰ੍ਹਾਂ ਯੂਕਰੇਨ ਨੇ ਸਭ ਤੋਂ ਵੱਡਾ ਹਮਲਾ ਕੀਤਾ ਸੀਗਾ ਇਹ ਰਸ਼ੀਆ ਦੇ ਉੱਤੇ ਇਹ ਡਰੋਨਾਂ ਦੇ ਰਾਹੀਂ, ਜਿਹਦੇ ਵਿੱਚ ਉਹਦੇ ਇਹ ਬੰਬਰ 40 ਉਹਨਾਂ ਨੇ ਨਸ਼ਟ ਕਰ ਦਿੱਤੇ ਸੀਗੇ, ਇਸੇ ਤਰ੍ਹਾਂ ਬੈਕ ਦੇ ਵਿੱਚ ਹੁਣ ਮਤਲਬ ਕਿ ਇੱਕ ਤਰ੍ਹਾਂ ਨਾਲ ਬਦਲਾ ਹੀ ਲਿਆ, ਇਹ ਰਸ਼ੀਆ ਨੇ ਸਭ ਤੋਂ ਵੱਡਾ ਅਟੈਕ ਕੀਤਾ ਹੈਗਾ ਤੇ ਸਭ ਤੋਂ ਜ਼ਿਆਦਾ ਪੈਸਾ ਖਰਚਿਆ, ਕਿਉਂਕਿ 400 ਡਰੋਨ ਤੇ 40 ਮਿਜ਼ਾਈਲਾਂ, ਅਤਿ ਆਧੁਨਿਕ ਮਿਜ਼ਾਈਲਾਂ। ਜਦੋਂ ਤੱਕ ਮੈਂ ਖਬਰ ਪੜ੍ਹ ਰਿਹਾ, 6 ਜਣਿਆਂ ਦੇ ਮਰਨ ਦੀ ਪੁਸ਼ਟੀ ਹੋਈ ਹੈਗੀ ਆ ਤੇ 100 ਤੋਂ ਵੀ ਵਾਧੂ ਲੋਕ ਜਿਹੜੇ ਹੈਗੇ ਆ ਉਹ ਜ਼ਖਮੀ ਹੋ ਚੁੱਕੇ ਆ। ਬਹੁਤ ਸਾਰੇ ਇਹਨਾਂ ਦੇ ਜਿਹੜਾ ਇਮਾਰਤਾਂ, ਬਿਲਡਿੰਗਾਂ, ਬਹੁਤ ਸਾਰੇ ਘਰ ਜਾਣੀ ਕਿ ਹਿੱਟ ਹੋਏ ਹੈਗੇ ਆ ਤੇ ਜਾਣੀ ਕਿ ਬਹੁਤ ਵੱਡਾ ਨੁਕਸਾਨ ਯੂਕਰੇਨ ਦਾ ਇਹਦੇ ਵਿੱਚ ਹੋਇਆ ਹੈਗਾ। ਬੇਸ਼ੱਕ ਯੂਕਰੇਨ ਵਾਲਿਆਂ ਨੇ ਉਹਨਾਂ ਦਾ 7 ਮਿਲੀਅਨ ਡਾਲਰ ਦਾ ਨੁਕਸਾਨ ਕਰ ਦਿੱਤਾ ਸੀਗਾ ਉਹ ਬੰਬਰ ਉਹਨਾਂ ਦੇ ਨਸ਼ਟ ਕਰਕੇ, ਪਰ ਹੁਣ ਜਿਹੜਾ ਨੁਕਸਾਨ ਇਹ ਯੂਕਰੇਨ ਦਾ ਹੋਇਆ, ਇਹ ਤਾਂ ਹੁਣ ਆਪਾਂ ਕਹਿ ਨਹੀਂ ਸਕਦੇ ਕਿੰਨਾ ਕੁ ਹੋਇਆ ਹੋਊਗਾ, ਪਰ ਇਹ ਬਹੁਤ ਵੱਡਾ ਹਮਲਾ ਅੱਜ ਤੱਕ ਦਾ, 3 ਸਾਲਾਂ ਦੀ ਜਿਹੜੀ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈਗੀ ਆ ਦੁਬਾਰਾ, ਉਹਦਾ ਜਾਣੀ ਕਿ ਇਹ ਸਭ ਤੋਂ ਵੱਡਾ ਹਮਲਾ ਤੇ ਇੰਨਾ ਜ਼ਿਆਦਾ ਨੁਕਸਾਨ ਹੁਣ ਯੂਕਰੇਨ ਦਾ ਕੀਤਾ ਆ ਰਸ਼ੀਆ ਨੇ। ਰਸ਼ੀਆ ਨੇ ਜਿਹੜਾ ਇਹ ਅਟੈਕ ਕੀਤਾ ਹੈਗਾ, ਇਹ ਯੂਕਰੇਨ ਦੀ ਜਿਹੜੀ ਇਹ ਰਾਜਧਾਨੀ ਕੈਪੀਟਲ ਹੈਗੀ ਆ ਤੇ ਇੱਕ ਜਗ੍ਹਾ ਸਨੀ, ਖਾਰਕੀਵ, ਓਡੇਸਾ, ਲਵੀਵ, ਇਸ ਤੋਂ ਇਲਾਵਾ ਵੀ ਹੋਰ ਜਾਣੀ ਕਿ ਟੋਟਲ ਇਹ 6 ਤੋਂ ਲੈ ਕੇ 10 ਕੁ ਜਗ੍ਹਾ ਹੈਗੀਆਂ ਜਿੱਥੇ ਇਹ ਇਹਨਾਂ ਨੇ ਹਮਲਾ ਕੀਤਾ 400 ਡਰੋਨਾਂ ਦੇ ਨਾਲ ਤੇ 40 ਜਿਹੜੀਆਂ ਅਤਿ ਆਧੁਨਿਕ ਮਿਜ਼ਾਈਲਾਂ ਦੇ ਨਾਲ। ਤੋਂ ਪਹਿਲਾਂ ਯੂਕਰੇਨ ਨੇ ਆਹ ਰਸ਼ੀਆ ਦੇ ਜਾਣੀ ਕਿ ਪੰਜ ਕੁ ਜਗ੍ਹਾਵਾਂ, 1, 2, 3, 4, 5, ਇਹ ਪੰਜ ਜਗ੍ਹਾਵਾਂ ਦੇ ਉੱਤੇ ਜਾ ਕੇ ਹਮਲਾ ਕੀਤਾ ਸੀ ਰਸ਼ੀਆ ਦੇ ਵਿੱਚ ਅੰਦਰ ਵੜ ਕੇ। ਇੱਥੋਂ ਤੱਕ ਕਿ ਆਹ 4000 ਕਿਲੋਮੀਟਰ ਦੂਰ ਜਗ੍ਹਾ ਸੀਗੀ ਜਿਹੜੀ ਓਲੇਨਾ ਨਾਮ ਦੀ ਸੀਗੀ, ਇੱਥੋਂ ਤੱਕ ਜਾ ਕੇ ਇਹਨਾਂ ਨੇ ਡਰੋਨ ਜਿਹੜੇ ਟਰੱਕਾਂ ਦੇ ਵਿੱਚ ਛੁਪਾ ਕੇ ਭਰ ਕੇ ਭੇਜੇ ਸੀ ਬੜੀ ਸਕੀਮ ਦੇ ਨਾਲ। ਇੱਥੇ ਇਹਨਾਂ ਨੇ ਸਾਰੇ ਜਿਹੜੇ ਇਹਨਾਂ ਦੇ ਏਅਰ ਬੇਸ ਸੀਗੇ ਰਸ਼ੀਆ ਵਾਲੇ, ਉਹਨਾਂ ਦੇ ਉੱਤੇ ਹਮਲਾ ਕੀਤਾ ਸੀਗਾ। 40 ਬੰਬਰ ਜਿੱਦਾਂ ਇਹ ਕਹਿੰਦੇ ਸੀ ਯੂਕਰੇਨ ਵਾਲੇ, ਇਹਨਾਂ ਨੇ ਨਸ਼ਟ ਕਰ ਦਿੱਤੇ ਸੀਗੇ। ਇਹਦਾ ਹੀ ਬਦਲਾ ਸੀ ਦੱਸਿਆ ਜਾ ਰਿਹਾ ਕਿ ਰਸ਼ੀਆ ਨੇ ਜਿਹੜਾ ਇਹ ਕੱਲ੍ਹ ਰਾਤ ਐਡਾ ਵੱਡਾ ਅਟੈਕ ਕੀਤਾ ਹੈਗਾ ਯੂਕਰੇਨ ਦੇ ਉੱਤੇ। ਇਸ ਤੋਂ ਇਲਾਵਾ ਯੂਕਰੇਨ ਨੇ ਕਰੀਮੀਆ ਦੇ ਵਿੱਚ ਵੀ ਇੱਕ ਪੁਲ ਉਡਾਇਆ ਸੀਗਾ ਅੰਡਰ ਵਾਟਰ ਇਹ ਬਲਾਸਟ ਕਰਕੇ। ਇਹ ਜਿਹੜਾ ਪੁਲ ਉਡਾਇਆ ਸੀਗਾ, ਇਹ ਕੈਰਚ ਦੇ ਵਿੱਚ ਸੀਗਾ, ਜਿਹੜਾ ਕਰੀਮੀਆ ਹੈਗਾ। ਕਰੀਮੀਆ 2014 ਦੇ ਵਿੱਚ ਰਸ਼ੀਆ ਨੇ ਯੂਕਰੇਨ ਤੋਂ ਖੋਹ ਲਿਆ ਸੀ, ਮਤਲਬ ਕਿ ਲੜਾਈ ਲੜ ਕੇ ਉੱਤੇ ਕਬਜ਼ਾ ਕਰ ਲਿਆ ਸੀਗਾ। ਸੋ ਇੱਥੇ ਵੀ ਇਹਨਾਂ ਨੇ ਅੰਡਰ ਵਾਟਰ ਇੱਕ ਬਲਾਸਟ ਕਰਾਇਆ ਸੀ 3 ਜੂਨ ਨੂੰ, ਤੁਸੀਂ ਵੀਡੀਓ ਵਗੈਰਾ ਸ਼ਾਇਦ ਦੇਖੀਆਂ ਵੀ ਹੋਣੀਆਂ।
ਸੋ ਇਹ ਸਾਰੇ ਦਾ ਬਦਲਾ ਜਿਹੜਾ ਸੀਗਾ, ਇਹ ਕੱਲ੍ਹ ਰਾਤੀਂ ਰਸ਼ੀਆ ਵਾਲੇ ਨੇ, ਪੁਤਿਨ ਨੇ ਇਹ ਇੰਨੀਆਂ ਵੱਡੀਆਂ ਮਿਜ਼ਾਈਲਾਂ ਤੇ ਡਰੋਨ ਦਾਗ ਕੇ ਲੈ ਲਿਆ ਦੱਸਿਆ ਜਾ ਰਿਹਾ। ਇਹ ਜਿਹੜਾ ਹਮਲਾ ਰਸ਼ੀਆ ਨੇ ਕੀਤਾ, ਇਹ ਕਈ ਘੰਟੇ ਚੱਲਦਾ ਰਿਹਾ ਤੇ ਇਹਦੇ ਵਿੱਚ 407 ਡਰੋਨ, ਚਲੋ 400 ਉੱਦਾਂ ਲਿਖ ਦਿੱਤਾ, ਪਰ ਟੋਟਲ 407 ਡਰੋਨ ਤੇ 44 ਬੈਲਿਸਟਿਕ ਤੇ ਕਰੂਜ਼ ਮਿਜ਼ਾਈਲਸ, ਬੈਲਿਸਟਿਕ ਤੇ ਕਰੂਜ਼ ਮਿਜ਼ਾਈਲਸ ਇਹਦੇ ਵਿੱਚ ਯੂਜ਼ ਕੀਤੀਆਂ ਗਈਆਂ, according to Ukraine Air Force spokesperson. According to Ukraine ਦਾ ਜਿਹੜਾ ਸਪੋਕਸਪਰਸਨ ਹੈਗਾ ਆ, ਉਹਦੇ ਮੁਤਾਬਕ ਇਹ 44 ਬੈਲਿਸਟਿਕ ਤੇ ਕਰੂਜ਼ ਮਿਜ਼ਾਈਲ ਸੀਗੀਆਂ ਤੇ 407 ਅਤਿ ਆਧੁਨਿਕ ਡਰੋਨ ਸੀਗੇ। ਤੇ ਜਿਹੜਾ ਯੂਕਰੇਨ ਦਾ ਡਿਫੈਂਸ ਸਿਸਟਮ ਸੀਗਾ, ਉਹਨਾਂ ਨੇ 30 ਮਿਜ਼ਾਈਲਾਂ ਜਿਹੜੀਆਂ ਸੀਗੀਆਂ ਉਹ ਮਤਲਬ ਕਿ ਥੱਲੇ ਸਿੱਟ ਲਈਆਂ ਸ਼ੂਟ ਡਾਊਨ ਕਰਕੇ, ਤੇ 200 ਦੇ ਲਗਭਗ ਜਿਹੜੇ ਡਰੋਨ ਸੀਗੇ ਉਹ ਵੀ ਇਹਨਾਂ ਨੇ ਸਿੱਟ ਲਏ, ਜਿੱਦਾਂ ਕਿ ਇਹ ਦੱਸ ਰਿਹਾ ਹੈਗਾ ਯੂਕਰੇਨ ਵਾਲੀ ਸਾਈਡ ਤੋਂ, ਹਨਾ। ਸੋ ਇਹਨਾਂ ਦੇ ਮੁਤਾਬਕ ਜਿਹੜੀਆਂ ਇਹ 10 ਕੁ ਮਿਜ਼ਾਈਲਾਂ ਹੀ ਉਹ ਵੱਜੀਆਂ ਹੈਗੀਆਂ ਤੇ 200 ਦੇ ਕਰੀਬ ਜਿਹੜੇ ਡਰੋਨਸ ਹੈਗੇ ਆ ਉਹਨਾਂ ਦਾ ਹੀ ਅਟੈਕ ਹੋਇਆ, ਬਾਕੀ ਇਹਨਾਂ ਨੇ ਉੱਪਰ ਹੀ ਸਾਰੇ ਸੀਗੇ, ਇਹ ਨਸ਼ਟ ਕਰ ਦਿੱਤੇ, ਜਿੱਦਾਂ ਇਹ ਯੂਕਰੇਨ ਦੀ ਤਰਫ ਤੋਂ ਦੱਸਿਆ ਜਾ ਰਿਹਾ। 400 ਡਰੋਨ ਤੇ 40 ਮਿਜ਼ਾਈਲਸ ਦੇ ਬਾਰੇ ਜਿਹੜੀ ਜਾਣਕਾਰੀ ਸੀਗੀ, ਇਹ ਜ਼ੈਲੈਂਸਕੀ ਜਿਹੜਾ ਕਿ ਯੂਕਰੇਨ ਦਾ ਰਾਸ਼ਟਰਪਤੀ ਹੈਗਾ, ਉਹਨੇ ਵੀ ਟਵਿੱਟਰ ਦੇ ਉੱਤੇ ਪੂਰਾ ਇੱਕ ਵੀਡੀਓ ਬਣਾ ਕੇ ਦੱਸੀ ਹੈਗੀ ਕਿ ਸਾਡੇ ਦੇ ਉੱਤੇ ਅਟੈਕ ਹੋਇਆ। ਉਹਨੇ ਦੱਸਿਆ ਕਿ ਸਾਡੇ ਜਿਹੜੇ 80 ਕੁ ਲੋਕ ਹੈਗੇ ਆ ਉਹ ਜ਼ਖਮੀ ਹੋਏ ਆ, 6 ਤੋਂ ਲੈ ਕੇ 10 ਕੁ ਲੋਕ ਜਿਹੜੇ ਹੁਣ ਤੱਕ ਦੱਸੇ ਜਾ ਰਹੇ ਉਹ ਉਹਨਾਂ ਦੀ ਮੌਤ ਹੋ ਚੁੱਕੀ ਆ। ਤੇ ਇਹਦੇ ਵਿੱਚ ਜਿਹੜਾ ਉਹਨਾਂ ਦਾ ਇੱਕ ਪਾਵਰ ਪਲਾਂਟ ਸੀਗਾ ਉਹ ਵੀ ਨਸ਼ਟ ਹੋ ਗਿਆ ਜਿਹੜਾ ਇਹ ਅਟੈਕ ਹੋਇਆ। ਇਹਦੀ ਵਜ੍ਹਾ ਕਰਕੇ ਜਿਹੜੇ 2 ਤੋਂ 4 ਕੁ ਹਜ਼ਾਰ ਦੇ ਕਰੀਬ ਜਿਹੜੇ ਲੋਕ ਹੈਗੇ ਯੂਕਰੇਨ ਦੇ, ਉਹ ਉਹਨਾਂ ਦੇ ਹਨੇਰੇ ਦੇ ਵਿੱਚ ਰਹਿ ਰਹੇ, ਮਤਲਬ ਕਿ ਬਹੁਤ ਸਾਰਾ ਏਰੀਆ ਹੈਗਾ ਜਿੱਥੇ ਕਿ ਬਲੈਕ ਆਊਟ ਹੋ ਚੁੱਕਿਆ ਹੈਗਾ। ਤੇ ਟੋਟਲ ਕਿੰਨਾ ਨੁਕਸਾਨ ਹੋਇਆ, ਕਿੰਨੀਆਂ ਇਮਾਰਤਾਂ ਨੂੰ ਨੁਕਸਾਨ ਹੋਇਆ, ਇਹ ਹਾਲੇ ਪੂਰਾ ਲੇਖਾ ਜੋਖਾ ਨਹੀਂ ਦੱਸਿਆ ਜਾ ਸਕਦਾ। ਫਿਲਹਾਲ ਜਿਹੜਾ ਇੱਕ ਬਹੁਤ ਵੱਡਾ ਹਮਲਾ ਇਹ ਰਸ਼ੀਆ ਨੇ ਯੂਕਰੇਨ ਦੇ ਉੱਤੇ ਕੀਤਾ, 3 ਕੁ ਸਾਲ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਕਿ ਸਭ ਤੋਂ ਜ਼ਿਆਦਾ ਇੰਨੀਆਂ ਜ਼ਿਆਦਾ ਮਿਜ਼ਾਈਲਾਂ ਇੱਕਦਮ ਉਹਨਾਂ ਨੇ ਛੱਡੀਆਂ, ਦੱਸਿਆ ਜਾ ਰਿਹਾ ਸਭ ਤੋਂ ਇਹ ਖਰਚੀਲਾ ਹਮਲਾ ਹੈਗਾ। ਸੋ ਇਸ ਤਰ੍ਹਾਂ ਜਿਹੜਾ ਇਹ ਰਸ਼ੀਆ ਤੇ ਯੂਕਰੇਨ ਦਾ ਵਾਰ ਵਾਲਾ ਇੱਕ ਸਿਸਟਮ ਹੈਗਾ, ਉਹ ਦੁਬਾਰਾ ਫਿਰ ਭਖਦਾ ਨਜ਼ਰ ਆ ਰਿਹਾ। ਪਹਿਲਾਂ ਕਿੱਥੇ ਇਸਤਾਨਬੁਲ ਦੇ ਵਿੱਚ ਇਹਨਾਂ ਦੀ ਇਹ ਪੀਸ ਮੀਟਿੰਗ ਹੋ ਵੀ ਰਹੀਆਂ ਸੀਗੀਆਂ ਤੇ ਡੋਨਲਡ ਟਰੰਪ ਵੀ ਚਾਹੁੰਦਾ ਸੀਗਾ ਇਹ ਮਸਲਾ ਸੁਲਝ ਜਾਏ, ਪਰ ਵਿੱਚ ਹੀ ਯੂਕਰੇਨ ਵਾਲਿਆਂ ਨੇ ਇਹ ਹਮਲਾ ਕਰ ਦਿੱਤਾ, ਇਹ ਸਪਾਈਡਰ ਵੈਬ ਹਮਲਾ, ਜਿੱਥੇ ਇਹ ਰਸ਼ੀਆ ਦੇ ਵਿੱਚ ਜਾ ਕੇ ਉਹਨਾਂ ਨੇ ਡਰੋਨਾਂ ਦੇ ਨਾਲ ਹਮਲਾ ਕੀਤਾ, ਬੜੇ ਤਰੀਕੇ ਦੇ ਨਾਲ ਟਰੱਕਾਂ ਦੇ ਵਿੱਚ ਲੁਕਾ ਕੇ ਲੈ ਕੇ ਗਏ। ਸੋ ਉਹਦਾ ਹੀ ਹੁਣ ਇਹ ਇੱਕ ਤਰ੍ਹਾਂ ਨਾਲ ਦੱਸਿਆ ਜਾ ਰਿਹਾ ਬਦਲਾ ਜਿਹੜਾ ਹੈਗਾ ਪੁਤਿਨ ਸਾਹਿਬ ਹੋਣੀਂ ਗੰਜੇ ਜਿਹੇ ਨੇ ਲੈ ਲਿਆ ਹੈਗਾ। ਸੋ ਇਹ ਗੱਲਬਾਤ ਸੀਗੀ, ਜੇ ਕੋਈ ਕਮੀਆਂ ਪੇਸ਼ੀਆਂ ਹੋਊਗੀਆਂ ਥੱਲੇ ਕਮੈਂਟ ਕਰਕੇ ਦੱਸ ਸਕਦੇ ਆ, ਅੱਗੇ ਤੋਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ।